ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਬਲਵੀਰ ਸਿੰਘ ਜੜੀਆ, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, ਅੱਜ ਅਸੀਂ ਇਹ ਉੱਨੀ ਸੌ ਪਚਾਸੀ ਨੰਬਰ ਜਿਹੜੀ Pusa Basmati ਹੈਗੀ ਹੈ, ਇਸੇ ਸਾਲ ਇਹ I R ਤੋਂ ਰਿਲੀਜ਼ ਹੋਈ ਹੈ, ਇਹ ਲਾ ਰਹੇ ਹਾਂ। ਪਹਿਲਾਂ ਅਸੀਂ ਇਹਦੀ ਦੋ ਏਕੜ ਜਿਹੜੀ ਬਿਜਾਈ ਆ ਉਹ ਡਾਇਰੈਕਟ ਸੋਇੰਗ ਕਰੀ ਹੈ, ਸਿੱਧੀ ਬਿਜਾਈ ਕਰੀ ਹੈ, ਤੇ ਹੁਣ ਅਸੀਂ ਇਹਨੂੰ ਥੋੜੀ ਪਨੀਰੀ ਨਾਲ ਵੀ ਲਾ ਰਹੇ ਹਾਂ। ਇਹਦੀ ਜਿਹੜੀ ਬਿਜਾਈ ਆ ਉਹ ਤਕਰੀਬਨ ਜੁਲਾਈ ਦੇ ਐਂਡ ਤੱਕ ਅਸੀਂ ਕਰ ਸਕਦੇ ਹਾਂ। ਤੇ Basmati ਦੀ ਖੇਤੀ ਨਾਲ ਜਿੱਥੇ ਪੰਜਾਬ ਦਾ ਪਾਣੀ ਬਚੂਗਾ ਜਾਂ ਹਰਿਆਣੇ ਦਾ, ਜਿੱਥੇ ਜਿੱਥੇ ਵੀ Basmati ਦੀ ਖੇਤੀ ਹੁੰਦੀ ਹੈ, ਤੇ ਉੱਥੇ ਸਾਨੂੰ ਇਹ ਬਾਹਰੋਂ ਡਾਲਰ ਵੀ ਕਮਾ ਕੇ ਲੈ ਕੇ ਆਊਗੀ। ਕਿਸਾਨ ਵੀਰੋ, ਜਿਹੜੀ ਬਾਸਮਤੀਆਂ ਨੇ ਇਹਨਾਂ 'ਚ ਬੜਾ ਸੁਧਾਰ ਹੋਇਆ, ਤੇ ਡਾਕਟਰ ਏ ਕੇ ਸਿੰਘ ਉਹਨਾਂ ਨੇ ਸਭ ਤੋਂ ਪਹਿਲਾਂ ਜਿਹੜੀਆਂ ਬਾਸਮਤੀਆਂ ਸੀ, ਪਾਕਿਸਤਾਨੀ Basmati ਤਿੰਨ ਸੌ ਸੱਤਰ ਲੱਗਦੀ ਹੁੰਦੀ ਸੀਗੀ ਥੋੜ੍ਹੇ ਜਿਹੇ ਰਕਬੇ ਦੇ ਉੱਤੇ, ਤੇ ਉਹ ਉੱਨੀ ਸੌ ਤੇਤੀ ਚ ਕਾਲੇ ਸ਼ਾਹ ਇੱਕ Farm ਹੈਗਾ ਪਾਕਿਸਤਾਨ 'ਚ, ਜਦੋਂ ਭਾਰਤ ਤੇ ਪਾਕਿਸਤਾਨ ਇਕੱਠੇ ਸੀ ਉਦੋਂ ਵੈਰਾਈਟੀ ਰਿਲੀਜ਼ ਹੋਈ ਸੀ। ਕਿਸਾਨ ਵੀਰੋ, ਹੁਣ Basmati ਦੇ ਉੱਤੇ ਡਾਕਟਰ ਏ ਕੇ ਸਿੰਘ ਜਿਹੜੇ I R ਦੇ ਡਾਇਰੈਕਟਰ ਰਹੇ ਨੇ, ਤੇ ਉਹਨਾਂ ਨੇ ਇਹਦੇ ਤੇ ਬਹੁਤ ਕੰਮ ਕਰਿਆ। ਪਹਿਲਾਂ ਉਹਨਾਂ ਨੇ ਪੰਦਰਾਂ ਸੌ ਨੌ ਵੈਰਾਈਟੀ ਕੱਢੀ, ਜਿਹਨੇ ਪੰਜਾਬ ਦੇ ਵਿੱਚ ਮੈਂ ਸਮਝਦਾ ਵੀ ਅੱਜ ਵੀ ਉਹ ਬਹੁਤ ਵੱਡੇ ਰਕਬੇ ਤੇ ਪੰਜਾਬ 'ਚ ਲੱਗ ਰਹੀ ਹੈ। ਤੇ ਉਹ ਤੋਂ ਬਾਅਦ ਉਹਨੂੰ ਸੋਧ ਕੇ ਡਾਕਟਰ ਸਾਹਿਬ ਨੇ ਫਿਰ ਸੋਲਾਂ ਬਾਨਵੇਂ ਵੈਰਾਈਟੀ ਬਣਾਈ ਹੈ, ਤੇ ਉਹਦੇ ਹੇਠ ਵੀ ਬਹੁਤ ਵੱਡਾ ਰਕਬਾ ਆ ਗਿਆ, ਉਹਦਾ ਜਿਹੜਾ ਝਾੜ ਸੀ ਪੰਦਰਾਂ ਸੌ ਨੌ ਨਾਲੋਂ ਵੱਧ ਗਿਆ। ਤੇ ਫਿਰ ਡਾਕਟਰ ਸਾਹਿਬ ਨੇ ਇਹਨੂੰ ਪੰਦਰਾਂ ਸੌ ਨੌ ਤੇ ਸੋਲਾਂ ਬਾਨਵੇਂ ਨੂੰ ਸੋਧ ਕੇ ਅਠਾਰਾਂ ਸੰਤਾਲੀ ਕਰਕੇ ਇੱਕ Basmati ਦੀ ਵੈਰਾਈਟੀ ਕੱਢੀ ਹੈ। ਪਿਛਲੇ ਸਾਲ ਉਹਨੇ ਝਾੜ ਵੀ ਬਹੁਤ ਦਿੱਤਾ ਉਸ ਵੈਰਾਈਟੀ ਨੇ, ਤੇ ਡਿੱਗਦੀ ਵੀ ਹੈ ਨਹੀਂ, ਤੇ ਉਹਦੇ ਚ ਨੈਕ ਬਲਾਸਟ, ਘੰਡੀ ਤੋੜ ਜਿਹਨੂੰ ਗਰਦਨ ਰੋੜ ਅਸੀਂ ਕਹਿੰਦੇ ਆ, ਉਸ ਬਿਮਾਰੀ ਦੇ ਵੀ ਜੀਨ ਪਾਤੇ ਡਾਕਟਰ ਸਾਹਿਬ ਨੇ। ਤੇ ਮਾਰਕੀਟ ਦੇ ਵਿੱਚ ਇਸ ਵੇਲੇ ਉਹਦਾ ਜਿਹੜਾ ਰੇਟ ਹੈ ਤਕਰੀਬਨ ਪੈਂਤੀ ਸੌ, ਸਾਢੇ ਪੈਂਤੀ ਸੌ ਅੱਜ ਮਿਲ ਰਿਹਾ। ਪਹਿਲਾਂ ਉਹ ਅਠੱਤੀ ਸੌ, ਚਾਰ ਹਜ਼ਾਰ ਤੱਕ ਵੀ ਉਹ Basmati ਵਿਕ ਲਈ। Basmati ਦੇ ਉੱਤੇ ਦਾ ਡਾਕਟਰ ਸਾਹਿਬ ਇੰਨਾ ਕੰਮ ਕਰ ਰਹੇ ਨੇ। ਇਹ ਉੱਨੀ ਸੌ ਪਚਾਸੀ ਜਿਹੜੀ ਕੱਢੀ ਆ ਡਾਕਟਰ ਸਾਹਿਬ ਨੇ, ਇਹਦੀ ਡੈਕਸੋਇੰਗ ਵੀ ਹੋ ਸਕਦੀ ਹੈ। ਅਸੀਂ ਇਹਦੇ ਦੋ ਏਕੜ ਪਹਿਲਾਂ ਲਾਏ ਨੇ, ਅੱਜ ਅਸੀਂ ਇਹ ਪਨੀਰੀ ਪੱਟ ਕੇ ਲਾ ਰਹੇ ਹਾਂ। ਤੇ ਇਹ ਜਿਹੜੀ ਵੈਰਾਈਟੀ ਹੈ, ਇਹਦੇ ਤੇ ਸਿੱਧੀ ਬਿਜਾਈ ਚ ਮੈਜ਼ਾ ਥਾਪਰ ਕਰਕੇ ਇੱਕ ਦਵਾਈ ਹੈ, ਉਹ ਸਪਰੇਅ ਹੋ ਜਾਂਦੀ ਹੈ। ਉਹਦੇ ਨਾਲ ਤਕਰੀਬਨ ਹਰ ਇੱਕ ਕਿਸਮ ਦੇ ਜਿਹੜੇ ਸਾਰੇ ਕਿਸਮ ਦੇ ਨਦੀਨ ਨੇ ਉਹ ਮਰ ਜਾਂਦੇ ਨੇ। ਤੇ ਡਾਕਟਰ ਸਾਹਿਬ ਨੇ ਦੂਜੀਆਂ ਵੈਰਾਈਟੀਆਂ ਦੇ ਉੱਤੇ ਵੀ ਬਹੁਤ ਕੰਮ ਕਰਿਆ, ਜਿਵੇਂ ਪਹਿਲਾਂ ਗਿਆਰਾਂ ਸੌ ਇੱਕੀ ਸੀ, ਜਿਹਦਾ ਚੌਲ ਬਹੁਤ ਲੰਮਾ ਹੈ, ਸਾਰੇ ਦੁਨੀਆ ਦੇ ਵਿੱਚ ਉਹ Basmati ਦਾ ਨਾਂ ਹੈ, ਅੱਜ ਐਕਸਪੋਰਟ ਹੋ ਰਹੀ ਹੈ। ਤੇ ਗਿਆਰਾਂ ਸੌ ਇੱਕੀ ਨੂੰ ਸੋਧ ਕੇ ਸਤਾਰਾਂ ਅਠਾਰਾਂ ਡਾਕਟਰ ਸਾਹਿਬ ਨੇ ਬਣਾਈ ਹੈ, ਤੇ ਸਤਾਰਾਂ ਅਠਾਰਾਂ ਹੇਠ ਵੀ ਕਾਫੀ ਵੱਡਾ ਰਕਬਾ ਹੈਗਾ, ਤੇ ਉਹਦੇ 'ਚ ਵੀ ਕੁਝ ਨਵੇਂ ਜੀਨ ਪਾਏ ਗਏ ਨੇ ਬਿਮਾਰੀਆਂ ਨਾਲ ਲੜਨ ਵਾਲੇ। ਤੇ ਗਿਆਰਾਂ ਸੌ ਇੱਕੀ ਤੇ ਸਤਾਰਾਂ ਅਠਾਰਾਂ ਨੂੰ ਸੋਧ ਕੇ ਡਾਕਟਰ ਸਾਹਿਬ ਨੇ ਇੱਕ ਨਵੀਂ ਜਿਹੜੀ ਬਣਾਈ ਹੈ ਅਠਾਰਾਂ ਸੌ ਪਚਾਸੀ ਬਣਾਈ ਹੈ ਪਿਛਲੇ ਸਾਲ, ਉਹਦੇ ਹੇਠ ਵੀ ਕਾਫੀ ਰਕਬਾ ਆਇਆ, ਉਹ ਵੀ ਨੈਕ ਬਲਾਸਟ ਤੇ ਝੁਲਸ ਰੋਗ ਤੋਂ ਰਹਿਤ ਹੋ ਗਈ। ਤੇ ਇੱਕ ਡਾਕਟਰ ਸਾਹਿਬ ਨੇ ਇਸ ਸਾਲ ਨਵੀਂ ਦੇਤੀ ਉੱਨੀ ਸੌ ਉਨਾਸੀ, ਉਹਦਾ ਵੀ ਅਸੀਂ ਇੱਕ ਇੱਕ ਡਾਇਰੈਕਟ ਸੋਇੰਗ ਕਰੀ ਹੈ, ਤੇ ਉਹ ਜਿਹੜੀ ਵੈਰਾਈਟੀ ਹੈ ਉਹਦੇ 'ਚ ਵੀ ਮੈਜਾ ਥਾਪਰ ਜਿਹੜੀ ਦਵਾਈ ਹੈ ਸਪਰੇਅ ਹੋ ਜੂਗੀ, ਤੇ ਇਹਦੇ ਨਾਲ ਕਿਸਾਨ ਵੀਰੋ ਪਾਣੀ ਦੀ ਬੜੀ ਬਚਤ ਹੋਊਗੀ। ਕਿਸਾਨ ਐਤਕੀ ਪੰਜਾਬ ਸਰਕਾਰ ਨੇ ਜਿਹੜਾ ਝੋਨਾ ਲਾਉਣ ਦਾ ਟਾਈਮ ਸੀ ਉਹ ਪੰਦਰਾਂ ਜੂਨ ਤੋਂ ਲੱਗ ਰਿਹਾ ਹੈ ਤੇ ਅੱਜ ਪੱਚੀ ਜੁਲਾਈ ਹੋ ਗਈ ਤੇ ਅਸੀਂ ਇੰਨਾ ਪਾਣੀ ਕਿਸਾਨ ਵੀਰੋ ਬਚ ਗਿਆ ਸਾਡਾ ਜਿਹੜਾ ਹੁਣ ਅਸੀਂ ਤਕਰੀਬਨ ਜਿਹੜੀ ਮੌਨਸੂਨ ਹੈ ਕੀ ਬਹੁਤੀ ਐਕਟਿਵ ਨਹੀਂ ਹੋਈ ਹੈਗੀ ਅਜੇ ਜ਼ਿਲ੍ਹਾ ਫਤਿਹਗੜ੍ਹ 'ਚ ਖਾਸ ਕਰਕੇ, ਤੇ ਨਹੀਂ ਤਾਂ ਜਿਹੜੀਆਂ ਬਾਸਮਤੀਆਂ ਨੇ ਉਹ ਮੀਂਹ ਦੇ ਪਾਣੀ ਨਾਲੇ ਭਰ ਸਕਦੀਆਂ ਨੇ। ਤੇ ਦੂਜਾ ਇਹ ਸਾਨੂੰ ਫਿਰ ਬਾਹਰੋਂ ਫੋਰਨ ਤੋਂ ਪੈਸੇ ਵੀ ਕਮਾ ਕੇ ਲੈ ਕੇ ਆਉਣਗੀਆਂ। ਤੇ ਅਜੇ ਵੀ ਡਾਕਟਰ ਸਾਹਿਬ Basmati ਦੇ ਉੱਤੇ ਹੋਰ ਬੜਾ ਕੰਮ ਕਰ ਰਹੇ ਨੇ। ਤੇ ਸਾਡੀ ਪੰਜਾਬ ਖੇਤੀਬਾੜੀ ਦੀ ਇੱਕ ਯੂਨੀਵਰਸਿਟੀ ਦੀ ਵੈਰਾਈਟੀ ਹੈਗੀ ਆ ਸੱਤ ਨੰਬਰ ਕਰਕੇ Basmati, ਉਹਦੇ ਹੇਠ ਵੀ ਕੁਛ ਰਕਬਾ ਪੰਜਾਬ ਦੇ ਵਿੱਚ ਹੈਗਾ ਕਿਸਾਨ ਵੀਰੋ, ਉਹਦੇ ਵੀ ਚੌਲ ਬੜੇ ਚੰਗੇ ਨੇ, ਖੁਸ਼ਬੂਦਾਰ ਨੇ। ਤੇ ਮੈਂ ਸਮਝਦਾ ਜੇ ਅਸੀਂ Basmati ਦੀ ਖੇਤੀ ਕਰਾਂਗੇ ਇਹਦੇ ਨਾਲ ਸਾਡਾ ਪਾਣੀ ਵੀ ਬਚੂਗਾ ਤੇ ਬਾਹਰਲੇ ਕੰਟਰੀ ਤੋਂ ਸਾਨੂੰ ਇਹ ਡਾਲਰ ਕਮਾ ਕੇ ਲੈ ਕੇ ਆਉਣਗੀਆਂ।